ਗੁਰੂਆਂ ਦਾ ਪੰਜਾਬ ਹੁਣ ਗੁੰਡਿਆਂ ਦਾ ਗੜ੍ਹ ਬਣਦਾ ਜਾ ਰਿਹਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ, ਜਿਸ ਵਿੱਚ ਨਜ਼ਰ ਆ ਰਿਹਾ ਕਿ ਨਿਹੰਗ ਸਿੰਘ ਬਾਣੇ ਪਾ ਕੇ ਸੱਤ ਲੋਕਾਂ ਨੇ ਤਰਨਤਾਰਨ ਦੇ ਪੱਟੀ ਸ਼ਹਿਰ ਦੇ ਵਾਰਡ ਨੰਬਰ ਛੇ ਦੇ ਰਹਿਣ ਵਾਲੇ ਨੌਜਵਾਨਾਂ ਤੇ ਹਮਲਾ ਕਰ ਦਿੱਤਾ। ਨਿਹੰਗ ਸਿੰਘ ਤਿਆਰ ਬਰ ਤਿਆਰ ਹੋ ਕੇ ਹਥਿਆਰ ਲੈ ਕੇ ਇੰਜ ਪਹੁੰਚੇ ਨੇ ਜਿਵੇਂ ਕਿ ਭਲਾ ਦੁਸ਼ਮਣ ਫੌਜਾਂ ਤੇ ਧਾਵਾ ਬੋਲਣਾ ਹੁੰਦਾ। ਇਹਨਾਂ ਭਿਆਨਕ ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਨਿਹੰਗ ਸਿੰਘਾਂ ਵੱਲੋਂ ਹਥਿਆਰਾਂ ਦੇ ਨਾਲ ਨੌਜਵਾਨਾਂ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਗਿਆ। ਇਸ ਖੌਫਨਾਕ ਮੰਜ਼ਰ ਦੇ ਸੀਨ ਦੇਖਣ ਵਾਲੇ ਲੋਕਾਂ ਨੂੰ ਹੌਲ ਪੈਣ ਲੱਗੇ ਨੇ। ਤਾਂ ਦੱਸ ਦਈਏ ਕਿ ਇਸ ਹਮਲੇ ਦੌਰਾਨ ਇੱਕ ਨੌਜਵਾਨ ਸ਼ੰਮੀਪੁਰੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਰਨ ਅਤੇ ਰਾਜਨਪੁਰੀ ਦੋ ਨੌਜਵਾਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਪੱਟੀ ਦੇ ਸਿਵਲ ਹਸਪਤਾਲ ਦਾਖਲ ਕੀਤਾ ਗਿਆ, ਜਿੱਥੇ ਹਸਪਤਾਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੋਂ ਅੱਕੇ ਪੀੜਤਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਮਾਮਲਾ ਬੀਤੇ ਕੱਲ ਦੁਪਹਿਰ ਦਾ ਹੈ।
ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ। ਉਹ ਤੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ, ਨਹੀਂ ਕੀਤੀ। ਥਾਣੇ ਗਏ, ਥਾਣੇ 'ਚ ਕਾਰਵਾਈ ਕੀਤੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ।
ਹਸਪਤਾਲ ਦਾ ਡਾਕਟਰ ਜਿਹਦੀ ਮਾਰਿਆ ਜੋ ਆ ਗੁੱਲੂ ਕੋਈ ਲਾ ਗਿਆ ਮਰੇ ਨੂੰ।
ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਕਾਰਵਾਈ ਕਰ ਲੋ ਜੀ, ਆ ਪਿਆ ਗੁੱਲੂ ਕੋਈ ਲੱਗਾ
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ।
ਆ ਤੇ ਗੁੱਲੂ ਕੋਈ ਲਾ ਗਏ।
ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the support ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਵਾ। ਅਸੀਂ ਤੇ ਇਹੋ ਹੀ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਣੀ ਆ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ।
ਛੱਡ ਕੇ
ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ ਚ ਕਿਸੇ ਹੋਰ ਨੂੰ ਵੱਢੂਗੇ।
ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ।
ਅਸੀਂ ਪੱਟੀ ਤੋਂ।
ਤੇ ਕੀ ਗੱਲ ਹੋਈ ਆ?
ਘਰ ਆ ਗਏ, ਨਿਹੰਗ ਪੈ ਗਏ ਆ ਤੇ ਬੰਦੇ ਤੇ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਣੇ ਸੀ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਹਾਂ, ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ।
ਗੱਲ ਕੋਈ ਨਹੀਂ ਹੋਈ ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ।
ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਨਾਂ ਨਿਹੰਗ ਦਾ।
ਸਾਰੀਆਂ ਵੀਡੀਓਗ੍ਰਾਫੀ ਹੋਈ ਆ, ਸਭ ਕੁਝ ਹੈਗਾ।
ਕੀ ਮਾਰਿਆ ਕੀ?
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਆ ਕਿ ਹੋਰ ਵੀ ਕੋਈ?
ਦੋ ਟੋਟੇ ਹੋ ਗਏ। ਉਹ ਆਹ ਵੇਖੋ ਇੱਧਰ ਆ, ਮੇਰਾ ਅੰਗੂਠਾ ਲਾਤਾ,
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ।
ਤੇ ਕੀ ਮੰਗ ਕਰੋ
ਆਹ ਉਧਰ ਵੇਖੋ।
ਆਹ
ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ
ਕੀ ਮੰਗ? ਹੂੰ।
ਭਾਈ, ਤੁਸੀਂ ਲਿਖ- ਤੁਸੀਂ ਲਿਖਾਓ, ਮਾਰ ਗਏ ਆ, ਬਾਹਰ ਨਾਲ ਮਾਰ ਗਏ ਆ ਬਸ।
ਕਿ ਮਾਰ ਕੇ ਹਾਂ ਮਾਰ ਕੇ ਗਏ ਆ।
ਤਿੰਨ ਸੌ ਸੱਤ ਦਾ ਪਰਚਾ ਲਓ ਤੇ
ਹਾਂ, ਜਾਂ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ
ਠੀਕ।
ਤਿੰਨ ਸੌ ਦੋ ਦਾ ਲਓ ਪਰਚਾ ਤੁਸੀਂ।
ਵੜਿਆ, ਗੁੱਲੂ ਕੋਈ ਲਾ ਗਿਆ, ਵੜਿਆ ਹੀ ਨਹੀਂ।
ਡੈਡ ਬੋਡੀ
ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਮਾਰ ਹੀ ਗਏ, ਬਾਹਰ ਨਾਲ ਲਓ ਤੁਸੀਂ, ਮਾਰ ਹੀ ਗਏ ਆ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਬਿਆਨ ਨਹੀਂ ਲਿਖਾਉਣ ਡੇ ਜੀ।
ਆਪਦਾ ਕਹਿਣਾ ਸ਼ੁਰੂ ਕਰਤਾ,
ਅੱਛਾ,
ਆਂਹਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਇਹਨੂੰ ਮੈਂ ਵੱਢ ਨੰਗੀਆਂ ਕਿਰਪਾਨਾਂ ਕੱਢ
ਤੇ ਕੀ ਘਟਨਾ ਹੋਈ ਕੀ ਆ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਇਸ਼ੂ ਜੀ।
ਹਾਂ ਹਾਂ।
ਕਿ ਸਰ ਪਤਾ ਲੱਗਾ ਕੌਣ ਆ ਨਿਹੰਗ, ਕੌਣ, ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਵੱਡਿਆ ਹਸਪੀਟਲ ਲੈ ਕੇ ਆਏ।
ਪਰਮਿੰਦਰ ਸਿੰਘ। ਹਾਂਜੀ। ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ।
ਅੱਛਾ ਜੀ।
ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ। ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ। ਜੇਲ੍ਹ ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ।
ਸਾਨੂੰ ਤੇ ਇਹ
ਹਾਂਜੀ।
ਝਗੜੇ ਦਾ ਕਾਰਨ ਕੀ ਸਰ?
ਸਾਡੇ ਘਰ ਦਾ
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਝਗੜੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਹਾਂਜੀ।
ਟੋਏ ਦਾ
ਉਹ ਉਹ ਉਹ- ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਣ ਡੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿਓ।
ਕਿੰਨੇ ਪੈਸੇ ਕਿੰਨੇ ਸੀ?
ਇੱਕ ਲੱਖ ਪਝੱਤਰ ਹਜ਼ਾਰ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ, ਪਰ ਹਾਲੇ ਤੱਕ ਇਹ ਪੁਸ਼ਟੀ ਨਹੀਂ ਹੋ ਸਕੀ ਕਿ ਆਖਿਰ ਇਹ ਨਿਹੰਗ ਸਿੰਘ ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਨੇ। ਇਸ ਬਾਬਤ ਪੁਲਿਸ ਜਾਂਚ ਕਰ ਰਹੀ ਹੈ, ਪਰ ਇਹਨਾਂ ਬੰਦਿਆਂ ਦੀ ਘਟੀਆ ਕਰਤੂਤ ਦੀ ਵੀਡੀਓ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੱਤਾ। ਖੈਰ, ਜੇਕਰ ਗੱਲ ਕਰੀਏ ਤਾਂ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਸ ਵਿੱਚ ਬਾਣਾ ਪਾਏ ਬੰਦਿਆਂ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਸੋ ਇਸ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਗੌਰ ਕਰਨ ਦੀ ਲੋੜ ਹੈ, ਕਿਉਂਕਿ ਇਸ ਦੇ ਨਾਲ ਨਿਹੰਗ ਸਿੰਘਾਂ ਦੀ ਸ਼ਾਖ ਨੂੰ ਢਾਹ ਲੱਗਦੀ ਹੈ ਅਤੇ ਛਵੀ ਖਰਾਬ ਹੁੰਦੀ ਹੈ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।